ਲੋਕ ਹਿੱਤ ਲੋਕਾਂ ਦੀ ਆਵਾਜ਼ ਲੋਕ ਹਿੱਤ ਪੰਜਾਬੀ ਚੈਨਲ ਵੇਖਣ ਵਾਲੇ ਦਰਸ਼ਕਾਂ ਸਵਾਗਤ ਹੈ ਅੱਜ ਵਿਧਾਨ ਸਭਾ ਹਾਲ ਕਾ ਖੇਮ ਕਰਨ ਦੇ ਸ਼ਰਦੀਪਿੰਡ ਸਖਤਰਾ ਦੇ ਸ਼੍ਰੋਮਣੀ ਕਾਲੀ ਦਲ ਬਾਦਲ ਦੇ ਟਕਸਾਲੀ ਆਗੂ ਮਨਜੀਤ ਸਿੰਘ ਗੱਬਰ ਆਪਣੇ ਵੱਡੀ ਗਿਣਤੀ ਸਾਥੀਆਂ ਸਮੇਤ ਸ਼੍ਰੋਮਣੀ ਕਾਲੀ ਦਲ ਨੂੰ ਅਲਵਿਦਾ ਆ ਕੇ ਸਾਬਕਾ ਵਿਧਾਇਕ ਸਖਪਾਲ ਸਿੰਘ ਭੁੱਲਰ ਦੀ ਰਗਵਾਈ ਚ ਸਾਬਕਾ ਮੁੱਖ ਮੰਤਰੀ ਚਰਨਜੀਤ ਸਿੰਘ ਚੰਨੀ ਵੱਲੋਂ ਉਹਨਾਂ ਨੂੰ ਕਾਂਗਰਸ ਪਾਰਟੀ ਦੇ ਅੰਦਰ ਸ਼ਾਮਲ ਕੀਤਾ ਗਿਆ ਇਸ ਮੌਕੇ ਬੋਲਦਿਆਂ ਉਹਨਾਂ ਕਿਹਾ ਕਿ ਉਹ ਕਲ-ਕੱਲ ਦੀਆਂ ਨੀਤੀਆਂ ਤੋਂ ਦੁਖੀ ਹੋ ਕੇ ਕਾਂਗਰਸ ਪਾਰਟੀ ਅੰਦਰ ਜਾ ਰਹੇ ਹਨ ਇਸ ਸੰਬੰਧੀ ਲੋਕ ਇਸ ਪੰਜਾਬੀ ਚੈਨਲ ਨੂੰ ਲੱਕ ਵਿਸ਼ੇਸ਼ ਰਿਪੋਰਟ ਪੇਸ਼ ਹੈ ਸਾਡੇ ਚੈਨਲ YouTube ਤੇ ਸਬਸਕ੍ਰਾਈਬ Facebook ਤੇ ਫਾਲੋ ਜਰੂਰ ਕਰੋ ਧੰਨਵਾਦ ਜੀ ਸਰਪੰਚ ਸਾਹਿਬ ਅੱਜ ਕਾਂਗਰਸ ਪਾਰਟੀ ਦੇ ਵਿੱਚ ਸ਼ਾਮਲ ਹੋਣ ਜਾ ਰਹੇ ਹੋ ਕਾਂਗਰਸ ਪਾਰਟੀ ਦੀਆਂ ਚੰਗੀਆਂ ਨੀਤੀਆਂ ਵੇਖ ਕੇ ਚੰਨੀ ਸਾਹਿਬ ਦੇ ਚੰਗੇ ਕੰਮ ਵੇਖ ਕੇ ਉਹਦੇ ਵਿੱਚ ਸ਼ਾਮਲ ਹੋਣ ਜਾ ਰਹੇ ਕਿੰਨੇ ਪਰਿਵਾਰ ਪਿੰਡ ਸਕਤਰਾ ਉਹ ਜਿਹੜੇ ਸ਼ਾਵਣ ਹੋ ਜਾ ਰਹੇ ਇਹ ਤੁਹਾਨੂੰ ਤੁਹਾਨੂੰ ਵੀ ਪਤਾ ਲੱਗ ਹੀ ਚੁੱਕਾ ਹੈ ਵੀ ਤਕਰੀਬ ਨਹੀਂ ਸਕਤਰਾ ਇੱਕ ਪਾਸਾ ਹੀ ਕਾਂਗਰਸ ਪਾਰਟੀ ਦੇ ਨਾਲ ਚਲੇ ਗਿਆ ਜੋ ਵੋਟਾਂ ਪੈਣੀਆਂ ਉਦੋਂ ਪਤਾ ਲੱਗ ਜੂਗਾ ਕਿ ਕੀ ਰੁਝਾਨ ਰਹਿੰਦਾ ਜਿਹੜੇ ਨੇ ਉਹ ਆ ਰਹੇ ਨੇ ਹੜਕਾ ਕੈਂਪ ਕਰਦੇ ਵਿੱਚ ਲੱਗਦਾ ਹੈ ਕਿ ਲੋਕ ਸਭਾ ਦੀਆਂ ਚੋਣਾਂ ਤੇ ਇਸ ਗੱਲ ਦਾ ਫੈਸਲਾ ਇਹ ਇਹ ਇਦਾਂ ਗੱਲ ਹੈ ਵੀ ਜੇ ਥੋੜੀ ਬੋਦੀ ਕਾਂਗਰਸ ਪਾਰਟੀ ਅੱਗੇ ਡਾਊਨ ਸੀ ਚੰਨੀ ਸਾਹਿਬ ਦੇ ਆਉਣ ਦੇ ਨਾਲ ਜਿਹੜੀ ਆ ਉਹ ਬਹੁਤ ਆਪ ਹੋਊਗੀ ਇ ਸ਼੍ਰੋਮਣੀ ਅਕਾਲੀ ਦਲ ਨੂੰ ਛੱਡ ਕੇ ਕਾਂਗਰਸ ਪਾਰਟੀ ਅਸੀਂ ਸ਼ਾਮਲ ਹੋਣ ਜਾ ਰਹੇ ਹਾਂ ਹੋਰ ਵੀ ਵਿਕਲਪ ਜਿਸ ਤਰ੍ਹਾਂ ਹੈਗੇ ਜੇ ਆਵਾਜ਼ਾਂ ਦੇ ਪਾਰਟੀ ਦੇ ਵਿੱਚ ਸ਼ਾਮਲ ਹੋ ਸਕਦੇ ਹੈ ਜਾਂ ਹੋਰ ਵੀ ਪਾਰਟੀਆਂ ਨੇ ਕਾਂਗਰਸ ਖਾ ਸਾਨੂੰ ਇਹਦਾ ਜਿਹੜਾ ਇਹ ਚੰਨੀ ਸਾਹਿਬ ਦਾ ਇੱਕ ਕੰਮ ਬੜਾ ਵਧੀਆ ਲੱਗਾ ਇੱਕ ਤਾਂ ਨਰਿੰਦਰ ਮੋਦੀ ਨੂੰ ਇਹਨੇ ਇੱਥੇ ਵੜ ਨਹੀਂ ਦਿੱਤਾ ਜੇ ਹੋਰ ਕੋ ਮੁੱਖ ਮੰਤਰੀ ਹੁੰਦਾ ਤੇ ਉਤੋਂ ਵੇਰ ਕੇ ਵੜ ਜਾਣਾ ਇਸ ਕਰਕੇ ਨੇ ਚੀਕਾਂ ਕਢਾਈਆਂ ਪਈਆਂ ਮੋਦੀ ਦੀਆਂ ਤੇ ਦੂਸਰੇ ਨੇ ਜਿੰਨੇ ਵੀ ਕੰਮ ਕੀਤੇ ਆ ਉਹ ਆਪਣੇ ਹਾ ਕੱਜ ਪੱਖੀ ਆਪਣੇ ਕੰਮ ਕੀਤੇ ਨੇ ਇਸ ਕਰਕੇ ਵਿਕਾਸ ਵੀ ਕੀਤਾ ਥੋੜਾ ਜਿਹਾ ਮੌਕਾ ਨੂੰ ਮਿਲਿਆ ਜੇ ਹੋਰ ਮੌਕਾ ਮਿਲਦਾ ਤੇ ਬੜੇ ਵਧੀਆ ਕੰਮ ਕਰ ਜਾਨੇ ਜਿਵੇਂ ਨਾ ਗਰੀਬਾਂ ਨਾਲ ਜ਼ਮੀਨ ਦਾ ਕੰਮ ਕਰਨ ਲੱਗਾ ਇਹ ਬਹੁਤ ਤਗੜਾ ਕੰਮ ਸੀਗਾ ਹੁਣ ਕੱਲ ਕੋ ਲੋਤਰ ਨੂੰ ਕਿਸੇ ਗਰੀਬ ਨੂੰ ਲੋੜ ਹੀ ਪੈਂਦੀ ਆ ਜ਼ਮੀਨ ਦੇ ਜ਼ਬਾਨ ਤਾਂ ਕਰਾਉਣ ਦੀ ਜਾਂ ਕੋਈ ਤਰ੍ਹਾਂ ਤਰ੍ਹਾਂ ਦੀਆਂ ਲੋੜਾਂ ਪੈਂਦੀਆਂ ਰਹਿੰਦੀਆਂ ਕਿਸੇ ਨੇ ਕਰਜ਼ਾ ਹੀ ਲੈਣਾ ਤੇ ਉਹ ਕਰਜ਼ਾ ਵੀ ਇਹ ਆਪਦੀ ਜ਼ਮੀਨ ਦੇ ਉੱਤੇ ਲੈ ਸਕਦੇ ਸਭ ਕੋ ਕਰ ਸਕਦੇ ਜ਼ਿਮੀਂਦਾਰ ਨਹੀਂ ਵੀ ਨਾਲ ਤੁਰਦੇ ਤੇ ਆਪਦੀ ਜ਼ਬਾਨ ਤੇ ਬੰਦਾ ਜਾ ਕੇ ਦੇ ਸਕਦਾ ਹੈ ਹੋਰ ਵੀ ਬੜੇ ਵਿਕਲਪ ਪਿਆ ਜਿਵੇਂ 32 ਦਾ ਜਿਹੜਾ ਇਹ ਬਹੁਤ ਤਕੜਾ ਇਹਨਾਂ ਨੇ ਕੰਮ ਕੀਤਾ ਬਿਜਲੀ ਦੇ ਮੁੱਦੇ ਦੇ ਉੱਤੇ ਜਿਸ ਤਰ੍ਹਾਂ ਸਰਪੰਚ ਸਾਹਿਬ ਲਾਲਜੀਤ ਸਿੰਘ ਭੁੱਲਰ ਨੇ ਤੁਸੀਂ ਰਾਜਨੀਤੀ ਵਿੱਚ ਰਹਿੰਦੇ ਹੋ ਲਾਲਜੀਤ ਸਿੰਘ ਭੁੱਲਰ ਨੇ ਹਰਮਿੰਦਰ ਸਿੰਘ ਜਿੰਦ ਦੇਤੇ ਜਿਹੜੇ ਰਾਮਗੜੀਆ ਬਰਾਦਰੀ ਹੈ ਸੁਨਿਆਰਾ ਬਰਾਦਰੀ ਨੇ ਟਿੱਪਣੀ ਕੀਤੀ ਹੈ ਕਿਸੇ ਸਾਡੇ ਕਿਸੇ ਵੀ ਚਾਹ ਗਰੀਬ ਹੋਵੇ ਚਾਹ ਅਮੀਰ ਹੋਵੇ ਜੱਟ ਹੋਵੇ ਕੋਈ ਵੀ ਬਰਾਦਰੀ ਹੋਵੇ ਉਹਦੇ ਖਿਲਾਫ ਕਦੀ ਵੀ ਨਹੀਂ ਬੋਲਣਾ ਚਾਹੀਦਾ ਤੇ ਜਿਹੜਾ ਉਹਨੇ ਨਿੱਜੀ ਵਾਰ ਕੀਤਾ ਉਹਦੇ ਉੱਤੇ ਗਿੱਲ ਸਾਹਿਬ ਦੇ ਪਰਿਵਾਰ ਦੇ ਉੱਤੇ ਉਹ ਬਹੁਤ ਨਿੰਦਨਯੋਗ ਆ ਉਹ ਪਰਾ ਕਿਤੇ ਇਹਨੂੰ ਨਹੀਂ ਕਰਨਾ ਚਾਹੀਦਾ ਜੇ ਉਹੋ ਹੀ ਸ਼ਦਾਬਲੀ ਉਹ ਵੀ ਹੁਣ ਵਰਤਨ ਡੈਬਨ ਫਿਰ ਬਹੁਤ ਮਾੜੀ ਗੱਲ ਆ ਇਸ ਕਰਕੇ ਉਹ ਬਹੁਤ ਮਾੜੀ ਕੀਤਾ ਇਹਨਾਂ ਨੇ ਜਿਹੜਾ ਬੋਲਿਆ ਉਹਨਾਂ ਦੇ ਉੱਤੇ ਸਭਾ ਜੁਣਾ ਆ ਰਹੀਆਂ ਵੋਟਰਾਂ ਵੋਟਰਾਂ ਦੀ ਸੁਨੇਹਾ ਸੁਨੇਹਾ ਇਹੋ ਹੀ ਆ ਵੀ ਕਾਂਗਰਸ ਪਾਰਟੀ ਨੂੰ ਲਿਆਉਣਗੇ ਤੇ ਬਹੁਤ ਵਧੀਆ ਰਹਿਣਗੇ ਜੇ ਨਰਿੰਦਰ ਮੋਦੀ ਦਾ ਰਾਜ ਆਇਆ ਤੇ ਸਾਡੀ ਜਿਹੜੀ ਜ਼ਮੀਨ ਜਾਇਦਾਦ ਆ ਉਹ ਵੀ ਜਾਊਗੀ ਗਰੀਬਾਂ ਦੇ ਕੰਮ ਵੀ ਜਾਣਗੇ ਬਹੁਤ ਵੱਡਾ ਨੁਕਸਾਨ ਹੋਊਗਾ ਪਿੰਡ ਸਕੱਤਰ ਜੀ ਤੁਸੀਂ ਹੋਰ ਵੀ ਕੋਈ ਜਿਹੜੀਆਂ ਵੱਡੀਆਂ ਹਸਤੀਆਂ ਚ ਜੁੜਨ ਜਾ ਰਹੀਆਂ ਹਾਂ ਹਾਂਜੀ ਪ੍ਰਤਾਪ ਸਿੰਘ ਫੌਜੀ ਆ ਸਾਰੇ ਡਾਕਟਰ ਸਾਹਿਬ ਧਰਮ ਸੋ ਗ੍ਰੰਤੀ ਸਾਰੇ ਹੁਣ ਨਾ ਕੀਦਾ ਕੀਦ ਲਮਾ ਤੁਹਾਨੂੰ ਪਤਾ ਲੱਗ ਗਿਆ ਤੁਸੀਂ ਫੋਟੋ ਖੇਤੋਂ ਸਾਹਿਬ ਦਾ ਸਰਪੰਚ